ਹੋਰ।
ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਇਹ ਪਰਚੀਆਂ ਪਾਉਣ ਲੱਗੇ ਵੀ ਸਾਨੂੰ ਹੁਣ ਕੁਛ ਨਾ ਕੁਛ ਫੇਰ ਅਸੀਂ ਜਿਤਾਵਾਂਗੇ।
ਦਰਸ਼ਨ ਸਿੰਘ।
ਸੋ ਲਾਉਣ ਦੇਵਾਂਗੇ, ਇਜਾਜ਼ਤ ਦੇਵਾਂਗੇ। ਉਹਦਾ ਨੁਕਸਾਨ ਕੀ ਹੋਇਆ? 150 ਬੰਦੇ ਨੂੰ ਉੱਥੇ ਇਹ ਪਰਚੀਆਂ ਪਾਉਣ ਲੱਗੇ ਵੀ ਸਾਨੂੰ ਹੁਣ ਕੁਛ ਨਾ ਕੁਛ ਫੇਰ ਅਸੀਂ ਜਿਤਾਵਾਂਗੇ।
ਦਰਸ਼ਨ ਸਿੰਘ।
ਸੋ ਲਾਉਣ ਦੇਵਾਂਗੇ, ਇਜਾਜ਼ਤ ਦੇਵਾਂਗੇ। ਉਹਦਾ ਨੁਕਸਾਨ ਕੀ ਹੋਇਆ? ਹਰ ਤਰ੍ਹਾਂ ਦੇ ਨਾਲ ਤੁਸੀਂ
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਾਡੇ ਨੌਜਵਾਨ ਬੱਚਿਆਂ ਨੂੰ ਉਹ 'ਚ ਰੁਜ਼ਗਾਰ ਮਿਲੂਗਾ। ਸੋ ਇਹੋ ਜਿਹੀਆਂ ਸਕੀਮਾਂ ਦੇ ਵਿੱਚ ਇਹ ਲੋਕ, ਮੈਂ ਸਮਝਦਾ, ਅੜਿੱਕਾ ਪਾ ਰਹੇ ਆ। ਤੁਸੀਂ ਕਰ ਸਕਦੇ ਹੋ। ਅਸੀਂ ਮਨਜ਼ੂਰੀ ਲੈ ਕੇ ਆਪਦਾ ਪ੍ਰੋਗਰਾਮ ਕਰ ਰਹੇ ਹਾਂ। ਸਾਡੇ ਪ੍ਰੋਗਰਾਮ 'ਚ ਵੱਧ ਘੱਟ ਬੋਲਣ ਦੀ ਲੋੜ ਨਹੀਂ। ਆਪਦਾ ਬਾਹਰ ਜਾਓ ਜੇ ਨਹੀਂ ਤੁਹਾਨੂੰ ਚੰਗਾ ਲੱਗਦਾ। ਐਵੇਂ ਤਾਂ ਬਦਮਾਸ਼ੀ ਕਰਨ ਦੀ ਲੋੜ ਨਹੀਂ ਇੱਥੇ ਆ ਕੇ। ਸੋ ਕਰ ਰਹੇ ਹਾਂ ਕਿ ਇਹਨਾਂ ਨੂੰ ਬੇਚੈਨੀ ਹੋਈ ਕਿਵੇਂ ਆਪਾਂ ਪਾਸੇ ਰੋਕੀਏ, ਕਿਉਂ ਪਿੰਡਾਂ 'ਚ ਨਾ ਆਉਣ ਦੇਈਏ। ਸੋ ਤੁਸੀਂ ਤੁਹਾਡੇ ਰਾਹ ਦੇ ਵਿੱਚ ਅੜਿੱਕਾ ਹੈ। ਸਾਡੇ ਰਾਹ ਦੇ ਵਿੱਚ ਅੜਿੱਕਾ ਪਾਉਂਦੇ ਆ, ਜਾਣ ਕੇ ਪਾਉਂਦੇ ਆ। ਸੋ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੁਰਦਾਬਾਦ! ਅਕਾਲੀ ਦਲ ਦਾ ਗੱਦਾਰ ਮਲੂਕਾ ਮੁਰਦਾਬਾਦ! ਲੋਕਾਂ ਨਾਲ ਗੱਦਾਰੀ ਕਰਨ ਵਾਲਾ ਮਲੂਕਾ ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਲੋਕਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਕੀ ਗੱਲ ਹੋਈ ਹੈ ਦਰਸ਼ਨ ਜੀ, ਕੀ ਗੱਲ ਹੋਈ ਹੈ?
ਅਸੀਂ ਅੱਜ ਸਾਡੇ ਪਿੰਡ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਫੈਸਲਾ ਕੀਤਾ ਹੈ ਕਿ ਜਿਹੜੀ ਬੀਜੇਪੀ ਲੋਕਾਂ ਦੀ ਕਾਤਲ ਹੈ, ਕਿਸਾਨਾਂ ਨੂੰ ਗੱਡੀਆਂ ਚੜਾਉਣ ਵਾਲੀ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਪਰ ਇੱਥੋਂ ਦੀ ਪੁਲਿਸ ਹੈ ਜਿਹੜੀ, ਉਹੀ ਲੋਕਾਂ ਦੇ ਵੱਧ ਦਬਾਅ ਬਣਾ ਰਹੀ ਹੈ। ਕੱਲ ਹਰਿਆਣੇ ਦੇ ਵਿੱਚ ਖੱਟਰ ਦਾ ਕਾਫਲਾ ਲੰਘਿਆ, ਹਰਿਆਣੇ ਦੀ ਪੁਲਿਸ ਨੇ ਕੋਈ ਕਿਸਾਨਾਂ ਨੂੰ ਕਿਹਾ, ਪਰ ਇੱਥੋਂ ਦੀ ਜਿਹੜੀ ਪੁਲਿਸ ਹੈ ਉਹ ਲੋਕਾਂ ਨੂੰ ਪੁਲਿਸ ਹੀ ਦਵਾ ਰਹੀ ਹੈ। ਇਹ ਸਾਡੇ ਘਰਾਂ ਚੋਂ ਸਾਡੇ ਕਿਸਾਨਾਂ ਦੇ ਪੁੱਤ ਆ, ਪਰ ਜਿਹੜੀ ਬੀਜੇਪੀ ਦੀ ਕਿਸਾਨਾਂ ਨੂੰ ਕਤਲ ਕਰਨ ਵਾਲੀ ਸਰਕਾਰ ਹੈ, ਅਸੀਂ ਇਹਦਾ ਵਿਰੋਧ ਕਰਦੇ ਰਹਾਂਗੇ।
ਕੀ ਲੱਗਦਾ ਬੀਜੇਪੀ ਦੀ ਸਰਕਾਰ ਵਾਸਤੇ ਆਪ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਆਪ ਦੀ ਪੁਲਿਸ ਸਖਤ ਹੋਈ ਆ?
ਬੀਜੇਪੀ ਹੈ ਜੀ, ਜਿਹੜੀ ਪੰਜਾਬ ਦੀ ਪੁਲਿਸ ਹੈ, ਸਾਡੇ ਪੰਜਾਬ ਦੀ ਸਰਕਾਰ ਬੀਜੇਪੀ ਨਾਲ ਰਲੀ ਹੋਈ ਹੈ। ਇਹ ਲੋਕਾਂ ਦੇ ਸਾਹਮਣੇ ਤਾਂ ਕੁਝ ਹੋਰ ਬਣੀ ਹੋਈ ਹੈ, ਪਰ ਬੀਜੇਪੀ ਦੇ ਲੀਡਰਾਂ ਨੂੰ ਪ੍ਰਚਾਰ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਉਹ ਫੁੱਲ ਸਪੋਰਟ ਕਰ ਰਹੀ ਹੈ।
ਹੁਣ ਕੀ ਗੱਲ ਕੀ ਹੋਈ ਹੈ ਤੁਹਾਡੀ?
ਅੱਜ ਫੁੱਲੋ ਮਿੱਠੀ ਪਿੰਡ ਦੇ ਵਿੱਚ ਗੁਰਪ੍ਰੀਤ ਮਲੂਕਾ, ਜਿਹੜਾ ਬੀਜੇਪੀ ਕੱਲ 6 ਮਹੀਨੇ ਪਹਿਲਾਂ ਅਕਾਲੀ ਸੀ, ਅੱਜ ਉਹ ਬੀਜੇਪੀ ਬਣ ਗਿਆ। ਇਹ ਦਲ ਬਦਲੀ ਕਰਕੇ ਆ ਜਾਂਦੇ ਆ, ਪਰ ਲੋਕਾਂ ਨੂੰ ਮੂਰਖ ਬਣਾਉਂਦੇ ਆ।